ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Doaba news ਚੌਵੀ ਗੁਰਮੁਖ ਸਿੰਘ ਦੇ ਨਾਲ। ਅੱਜ ਜੋ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ, ਉਹਨੂੰ ਸਮਰਪਿਤ ਅੱਜ ਸ਼ਹਿਰ ਦੇ ਵਿੱਚ ਹਰ ਕੋਨੇ-ਕੋਨੇ ਤੇ ਦੁੱਧ ਦੇ ਲੰਗਰ ਚਲਾਏ ਜਾ ਰਹੇ ਆ, ਜਿਸ ਦੇ ਵਿੱਚ ਇਹ ਪਰੰਪਰਾ ਕਿੱਥੋਂ ਚੱਲੀ ਆ। ਜਦੋਂ ਸੂਬਾ ਸਰਹੰਦ ਨੇ ਇਹ ਗੱਲ ਕਹੀ ਸੀ ਵੀ ਬੱਚਿਆਂ ਨੂੰ ਭੁੱਖੇ ਮਾਰਨਾ, ਤੇ ਕਿੰਨੇ ਦਿਨ ਬੱਚੇ ਫੇਰ ਵੀ ਜਿੰਦਾ ਰਹੇ, ਉਹਨੇ ਦੇਖਿਆ ਵੀ ਕਾਰਨ ਕੀ ਆ ਇਹ। ਉਸ ਤੋਂ ਬਾਅਦ ਪਤਾ ਲੱਗਾ ਵੀ ਮੋਤੀ ਰਾਮ ਮਹਿਰਾ ਜਿਹੜਾ ਆ ਉਹ ਦੁੱਧ ਪਿਲਾਉਂਦਾ ਸੀ। ਜਿਹੜਾ ਮੋਤੀ ਰਾਮ ਮਹਿਰਾ ਸੀ, ਜਦੋਂ ਪਤਾ ਲੱਗਿਆ ਸੂਬਾ ਸਰਹੰਦ ਨੂੰ ਵੀ ਇਹਨੇ ਦੁੱਧ ਪਿਲਾਇਆ, ਬੱਚੇ ਹਜੇ ਤੱਕ ਜੀਵਤ ਆ, ਉਹਦੀ ਸਜ਼ਾ ਕੀ ਸੀ? ਉਹਨੂੰ ਕੋਹਲੂ 'ਚ ਉਹਦਾ ਪਰਿ- ਪਰਿਵਾਰ ਪੀੜਿਆ ਗਿਆ। ਸੋ ਅੱਜ ਜਿਹੜੀ ਉਹ ਪਰੰਪਰਾ ਚੱਲਦੀ ਆਈ ਆ, ਉਹ ਪਰੰਪਰਾ ਨੂੰ ਦੇਖਦੇ ਹੋਏ ਮਹੱਲਾ ਨਿਵਾਸੀਆਂ ਵੱਲੋਂ ਜਿਹੜਾ ਆ ਦੁੱਧ ਦਾ ਲੰਗਰ ਲਗਾਇਆ ਗਿਆ ਤੇ ਅਸੀਂ ਗੱਲਬਾਤ ਕਰਦੇ ਹਾਂ। ਆਓ ਚੱਲਦੇ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਜਿਹੜਾ ਦੁੱਧ ਦੀ ਪਰੰਪਰਾ ਚੱਲੀ ਆ, ਇਹ ਕਿੱਦਾਂ ਚੱਲਦੀ ਗਈ?
ਇਹ ਜਦੋਂ ਸੂਬਾ ਸਰਹੰਦ ਦੇ ਵਿੱਚ ਸਾਡੇ ਛੋਟੇ ਸਾਹਿਬਜ਼ਾਦੇ ਸਰਹੰਦ 'ਚ ਕੈਦ ਸੀਗੇ, ਉਹਨਾਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਸੀਗਾ ਤੇ ਉਦੋਂ ਮੋਤੀ ਰਾਮ ਮਹਿਰਾ ਜੀ ਨੇ ਇੱਕ ਦੁੱਧ ਦੀ ਸੇਵਾ ਲਈ ਸੀਗੀ ਤੇ ਬੱਚਿਆਂ ਨੂੰ ਦੁੱਧ ਪਿਲਾ ਕੇ ਤੇ ਅੱਜ ਸ਼ਹੀਦਾਂ ਵਿੱਚ ਉਹਨਾਂ ਦਾ ਨਾਂ ਰੱਖਿਆ ਗਿਆ। ਤੇ
ਬਾਬਾ ਮੋਤੀ ਮਹਿਰਾ ਜੀ।
ਹਾਂਜੀ।
ਤੇ ਜਦੋਂ ਮੋਤੀ ਮਹਿਰਾ ਨੇ ਦੁੱਧ ਦੀ ਮਤਲਬ ਆਪਣੀ ਇੱਛਾ ਪ੍ਰਗਟਾਈ ਤੇ ਕਿਸ ਤਰ੍ਹਾਂ ਮਤਲਬ ਉੱਥੇ ਤੱਕ ਪਹੁੰਚੇ ਉਹ, ਅੰਦਰ ਤੱਕ ਕਿਸ ਤਰ੍ਹਾਂ ਪਹੁੰਚੇ ਉਹ?
ਜਦੋਂ ਉਹਨਾਂ ਨੇ ਸਰਹੰਦ ਵਿੱਚ ਦਾਖਲ ਹੋਣਾ ਸੀਗਾ, ਜੋ ਸਿਪਾਹੀ ਸੀ ਖੜਾ, ਉਹਨਾਂ ਨੂੰ ਮੋਹਰਾਂ ਦੇ ਕੇ, ਸੋਨਾ ਦੇ ਕੇ ਆਪਣਾ ਸਾਰਾ, ਤੇ ਫੇਰ ਅੰਦਰ ਉਹ ਚੋਰੀ ਦਾਖਲ ਹੋਏ, ਜਾ ਕੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਦੁੱਧ ਛਕਾਇਆ ਗਰਮ, ਮੌਤ ਤੋਂ ਨਿਰਭੈ ਹੋ ਕੇ ਚੱਲੇ। ਤੇ ਅੱਜ ਵੀ ਜੋ ਸ਼ਹੀਦਾਂ ਵਿੱਚ ਗਿਣੇ ਜਾਂਦੇ ਨੇ ਬਾਬਾ ਮੋਤੀ ਰਾਮ ਮਹਿਰਾ ਜੀ, ਜੋ ਦੁੱਧ ਦਾ ਲੰਗਰ ਉਹਨਾਂ ਨੇ ਚਲਾਇਆ ਸੀਗਾ ਤੇ ਉਹਨਾਂ ਦੀ ਨੀਤੀ ਤੇ ਅਸੀਂ ਗਾਂਹ ਚੱਲ ਰਹੇ ਹਾਂ ਜੀ।
ਦੁੱਧ ਦੀ ਪਰੰਪਰਾ ਚੱਲਦੀ ਆ, ਲੰਗਰਾਂ ਦੀ ਸੇਵਾ ਚੱਲਦੀ ਆ, ਜਿੱਥੇ ਵੀ ਸਿੱਖ ਕੌਮ ਖੜੀ ਆ ਜਾਂ ਸਾਡੇ ਹੋਰ ਭਰਾ ਖੜੇ ਆ, ਉਹ ਕਦੇ ਪਿੱਛਾ ਮੁੜ ਕੇ ਨਹੀਂ ਦੇਖਦੇ।
ਬਿਲਕੁਲ।
ਜਦੋਂ ਵੀ ਇਹ ਦਿਨ ਦਿਹਾੜੇ ਆਉਂਦੇ ਆ ਤਾਂ ਸੇਵਾ ਤਨ ਮਨ ਧਨ ਨਾਲ ਧਨ ਨਾਲ ਕਰ ਦਿੰਦੇ ਆ।
ਹਾਂਜੀ ਹਾਂਜੀ।
ਤੇ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਉਹ ਜਿਹੜੇ ਦੂਰ ਵੀ ਬੈਠੇ ਆ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ ਅੱਜ ਦੇ ਦਿਨ ਤੇ?
ਮੇਰਾ ਮੈਸੇਜ ਇਹੀ ਹੈ ਉਹਨਾਂ ਨੂੰ ਕਿ ਸੌ ਚਾਚਾ ਤੇ ਇੱਕ ਪਿਓ, ਸੌ ਚਾਚਾ ਇੱਕ ਪਿਓ। ਆਪਣੇ ਜੋ ਸਾਡੇ ਗੁਰੂ ਸਾਹਿਬਾਨ ਹੈ, ਉਹਨਾਂ ਦਾ ਲੜ ਨਾ ਛੱਡੋ। ਇਹ ਨਹੀਂ ਵੀ ਆਪਾਂ ਉਹ ਆਪਣੇ ਧਰਮ ਨੂੰ ਛੱਡ ਕੇ ਦੂਜੇ ਧਰਮ ਵੱਲ ਜਾਈਏ। ਆਪਣੇ ਧਰਮ ਦੀ ਜੋ ਨੀਂਹ ਪੱਕੀ ਕਰ ਗਏ ਆ, ਉਸ ਨੀਂਹ ਤੇ ਚੱਲੋ।
ਅੱਜ ਕੱਲ੍ਹ ਸਾਡੇ ਦੇਖਣ ਦੇ ਵਿੱਚ ਆਇਆ, ਤੁਹਾਡੀ ਗੱਲ ਦਾ ਜਵਾਬ ਆ, ਦੇਖਣ 'ਚ ਆਇਆ ਧਰਮ ਨੂੰ ਛੱਡ ਕੇ ਦੂਸਰੇ ਧਰਮਾਂ ਨੂੰ ਲੋਕ ਹੋ ਤੁਰੇ, ਉਹਦਾ ਕਾਰਨ ਕੀ ਹੈ ਜੀ? ਕੋਈ ਉਹਨਾਂ ਦੀ ਕੁਰਬਾਨੀ ਨਹੀਂ, ਕੋਈ ਕੁਛ ਨਹੀਂ ਹੈਗਾ, ਪਰ ਫੇਰ ਵੀ ਉਹਦੇ ਕਨਵਰਟ ਹੋ ਰਿਹਾ, ਉਹਦਾ ਚੱਕ ਕਾਰਨ ਕੀ ਹੈ ਜੀ?
ਦੇਖੋ, ਮੈਂ ਤਾਂ ਇਹ ਕਹੂੰਗਾ ਜੀ, ਜਦੋਂ ਬੱਚਾ ਜਨਮ ਲੈਂਦਾ ਤੇ ਉਹਨੂੰ ਕੁਝ ਨਹੀਂ ਪਤਾ ਹੁੰਦਾ ਮੈਂ ਹਿੰਦੂ ਆ, ਮੁਸਲਮਾਨ ਆ ਜਾਂ ਸਿੱਖ ਆ। ਉਹ ਜਦੋਂ ਤੁਰਦਾ ਆ, ਘਰੋਂ ਬਾਹਰ ਨਿਕਲਦਾ, ਤਾਂ ਹੀ ਉਹਨੂੰ ਪਤਾ ਲੱਗਦਾ ਮੇਰਾ ਧਰਮ ਕੀ ਹੈ। ਜੇ ਮਾਪੇ ਆਪਾਂ ਬੱਚਿਆਂ ਨੂੰ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਕਹਾਣੀਆਂ ਸੁਣਾਉਣ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਆਪਣਾ ਧਰਮ ਬਦਲੂਗਾ।
ਤੇ ਫਿਰ ਗਲਤੀ ਕਿੱਥੇ ਹੈ ਜੀ? ਫਿਰ ਇਹ ਆਪਾਂ ਗਲਤੀ ਮੰਨ ਸਕਦੇ ਵੀ ਕਿੱਥੇ ਅਸੀਂ ਕੱਚੇ ਕਿੱਥੋਂ ਆ, ਜਿਹੜਾ ਸਾਡੀ ਇਹ ਕਹਾਣੀ ਆ ਇਹਨੂੰ ਅੱਗੇ ਲਿਆਉਣੇ ਵਾਲੇ ਕੌਣ ਆ?
ਦੇਖੋ ਜੀ, ਮੈਂ ਤਾਂ ਇਹ ਕਹਿ ਰਿਹਾ, ਜੋ ਮੇਰੀ ਸੋਝੀ ਆ, ਜੋ ਮੈਂ ਜਿੰਨਾ ਕੁ ਸਿੱਖਿਆ ਆ, ਵੀ ਪਹਿਲਾਂ ਮੈਂ ਗੱਲ ਤੁਹਾਡੇ ਚੱਲ ਹੁਣ ਤੇ ਕਹਿ ਕੇ ਹਟਿਆ ਵੀ ਸੌ ਚਾਚਾ ਤੇ ਇੱਕ ਪਿਓ। ਜੇ ਬੰਦਾ ਆਪਣੇ ਪਿਓ ਦਾ ਨਹੀਂ ਹੋਇਆ ਤਾਂ ਸਾਨੂੰ ਕਿਸੇ ਦਾ ਨਹੀਂ ਹੋਇਆ ਜੀ। ਆਪਣਾ ਧਰਮ ਛੱਡ ਕੇ ਕਿਤੇ ਵੀ ਜਾਂਦਾ ਆ, ਉਹਨੂੰ ਧੱਕੇ ਹੀ ਮਿਲਣੇ।
ਮੈਂ ਬਸਰਾ ਸਾਹਿਬ ਨੂੰ ਮੈਂ ਦੱਸ ਦੇਵਾਂ, ਇਹ ਜਿਹੜੇ ਸਾਡੇ ਮੋਹਰੇ ਲੀਡਰ ਆ ਨਾ, ਇਹ ਜਿਹੜਾ ਸਾਡਾ ਇਤਿਹਾਸ ਆ ਜੋ ਕਿ ਚੱਲਦਾ ਆਇਆ, ਇਹ ਜਿਹੜੇ ਸਾਡੇ ਲੀਡਰ ਕਹਿ ਲਓ ਜਾਂ ਠੇਕੇਦਾਰ ਧਰਮ ਦੇ ਆ, ਉਹ ਅੱਗੇ ਨਹੀਂ ਆਉਣ ਦਿੰਦੇ, ਉਹਨੂੰ ਕੰਟਰੋਲ ਕਰ ਰਹੇ ਆ। ਤੇ ਜੇ ਇਹ ਠੇਕੇਦਾਰ ਇਸ ਚੀਜ਼ ਨੂੰ ਪ੍ਰਚਲਿਤ ਕਰਨ ਤਾਂ ਹਰ ਇੱਕ ਬੰਦਾ ਸਿੱਖ ਬਣ ਸਕਦਾ। ਜੇ ਤੁਸੀਂ ਕਿਸੇ ਦੀ ਮਦਦ ਕਰੋਗੇ ਤਾਂ ਵੀ ਸਿੱਖ ਬਣੂਗਾ। ਕੋਈ ਬੜੇ ਬੜੇ ਸਕੂਲ ਖੋਲ੍ਹਦੇ ਹੋ ਤੇ ਤੁਸੀਂ ਮਦਦ ਕਰੋ ਲੋਕਾਂ ਦੀ ਤਾਂ ਵੀ ਸਿੱਖ ਬਣਨਗੇ। ਜੇ ਆਪਾਂ ਨਹੀਂ ਕਰਾਂਗੇ ਤਾਂ ਆ ਤੁਸੀਂ ਹੁਣ ਜੋ ਕੁਝ ਦੇਖ ਰਹੇ, ਮੈਂ ਨਾ ਤਾਂ ਕਿਸੇ ਦਾ ਕੀ ਲੈਣਾ, ਜੋ ਤੁਹਾਡੇ ਸਾਹਮਣੇ ਜਾਂ ਦੁਨੀਆ ਤੇ ਹੋ ਰਿਹਾ। ਤਾਂ ਅਸੀਂ ਬਾਹਲੀ ਗੱਲ ਨਹੀਂ ਲੰਬੀ ਕਰਾਂਗੇ, ਇੱਥੇ ਹੀ ਸਮਾਪਤੀ ਕਰਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਤੁਸੀਂ ਦੇਖ ਰਹੇ ਸੀ Doaba news ਚੌਵੀ ਗੁਰਮੁਖ ਸਿੰਘ ਦੇ ਨਾਲ। ਅਸੀਂ ਕੋਸ਼ਿਸ਼ ਕਰਾਂਗੇ ਇੱਦਾਂ ਦੀਆਂ ਧਾਰਮਿਕ ਵੀਡੀਓ ਜਿੱਥੇ ਕਿ ਗੁਰੂ ਸਾਹਿਬ ਨੇ ਚਰਨ ਪਾਏ ਆ, ਗੁਰਦੁਆਰੇ ਹੋਣ, ਮੰਦਿਰ ਹੋਣ, ਸਾਨੂੰ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈਗਾ, ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ। ਆਓ ਚੱਲਦੇ ਹਾਂ ਅੱਗੇ, ਦੇਖਦੇ ਹਾਂ ਜਿਹੜੇ ਰਸਤਿਆਂ ਵਿੱਚ ਲੰਗਰ ਚੱਲ ਲੱਗੇ ਆ ਜੀ। ਆਓ ਚਲੀਏ ਜੀ, ਧੰਨਵਾਦ।
ਹਾਂਜੀ, ਪਹਿਲਾਂ ਤਾਂ ਤੁਹਾਨੂੰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਅੱਜ ਦੇ ਮੌਕੇ ਤੇ ਜੋ ਸ਼ਹੀਦੀ ਦਿਨ ਚੱਲ ਰਿਹਾ ਬੱਚਿਆਂ ਦੇ, ਤੇ ਉਹਨਾਂ ਨੂੰ ਕੀ ਮਤਲਬ ਜਿਹੜਾ ਤੁਸੀਂ ਦੁੱਧ ਦਾ ਲੰਗਰ ਲਾਇਆ, ਕੀ ਮੈਸੇਜ ਆ ਤੁਹਾਡਾ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਦੁਕਾਨਦਾਰ ਭਰਾਵਾਂ ਵੱਲੋਂ ਔਰ ਡਰਾਈਵਰ ਭਾਈਚਾਰਾ ਜਿੰਨਾ ਵੀ ਸਾਡੇ ਇਸ ਮੰਡੀ ਵਿੱਚ ਮੌਜੂਦ ਹੈ, ਸਾਰਿਆਂ ਵੱਲੋਂ ਰਲ ਮਿਲ ਕੇ ਇਹ ਜੋ ਦੁੱਧ ਦਾ ਲੰਗਰ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਲੰਗਰ ਲਗਾਇਆ ਗਿਆ ਹੈ, ਉਹ ਜੋ ਉਹਨਾਂ ਦੀ ਕੁਰਬਾਨੀ ਹੈ, ਜੋ ਉਹਨਾਂ ਦਾ ਦੇਸ਼ ਲਈ, ਕੌਮ ਲਈ ਜੋ ਉਹਨਾਂ ਨੇ ਕੁਰਬਾਨੀ ਦਿੱਤੀ ਹੈ, ਉਹਨਾਂ ਦੀ ਕੁਰਬਾਨੀ ਨੂੰ ਕੋਟੀ ਕੋਟ ਨਮਨ, ਕਿਉਂਕਿ ਇਹੋ ਜਿਹੇ ਮਿਸਾਲ ਜਿਹੜੇ ਛੋਟੇ ਛੋਟੇ ਬੱਚੇ, ਨੌ ਸਾਲ ਦੇ, ਗਿਆਰਾਂ ਸਾਲ ਦੇ ਬੱਚੇ, ਮਾਤਾ ਬਿਰਧ ਸੱਤ ਸਾਲ ਦੇ, ਜਿਨ੍ਹਾਂ ਨੇ ਕੁਰਬਾਨੀ ਦੇ ਕੇ ਆਪਣਾ ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਨੂੰ ਕੇਸਾਂ ਸਵਾਸਾਂ ਦੇ ਨਾਲ ਨਿਭਾਇਆ, ਉਹਨਾਂ ਨੂੰ ਨਮਨ ਕਰਦੇ ਹੋਏ ਅੱਜ ਦੇ ਦਿਨ ਫਗਵਾੜਾ ਮੰਡੀ ਨਿਵਾਸੀ ਔਰ ਦੁਕਾਨਦਾਰ ਵੀਰ ਅਤੇ ਡਰਾਈਵਰ ਭਾਈਚਾਰੇ ਵੱਲੋਂ ਜੋ ਦੁੱਧ ਦਾ ਲੰਗਰ ਦੀ ਸੇਵਾ ਕੀਤੀ ਗਈ ਆ, ਉਹਨਾਂ ਦੁਕਾਨਦਾਰਾਂ ਦਾ ਵੀ ਧੰਨਵਾਦ ਹੈ ਤੇ ਉਹਨਾਂ ਡਰਾਈਵਰ ਭਰਾਵਾਂ ਦਾ ਵੀ ਧੰਨਵਾਦ ਹੈ ਤੇ Doaba news ਜੋ ਸਾਡੇ ਚੌਵੀ ਵੀਰ ਸਰਦਾਰ ਸਾਹਿਬ ਕਵਰ ਕਰ ਰਹੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਆਇਓ ਭਾਜੀ, ਇੱਕ ਮਿੰਟ ਅੰਦਰ ਆਇਓ। ਆਇਓ ਆਇਓ ਜੈਨ ਸਾਹਿਬ, ਆਇਓ। ਮੈਨੀ ਸਾਹਿਬ, ਮੈਨੀ ਸਾਹਿਬ ਆਇਓ ਜਰਾ।